ਜਥੇਦਾਰ ਸਾਹਿਬ ਦੇ ਕੋਲੇ ਬੈਠੇ ਸੀ, ਉੱਥੋਂ ਇੱਕ ਮੀਆਂ ਬੀਬੀ ਆਏ, ਕਹਿੰਦੇ ਅਸੀਂ ਅੰਡਮਾਨ ਨਿਕੋਬਾਰ ਤੋਂ ਆਏ ਹਾਂ। ਵੀ ਮੈਂ ਕਹਿਣਾ ਵੀ ਥਰੂ ਆਊਟ ਇੰਡੀਆ ਇੱਕ ਇਹ ਇਹੋ ਜਿਹਾ ਮੈਸੇਜ ਹੈ ਵੀ ਅੱਜ ਪੰਜਾਬ ਨੂੰ ਲੋੜ ਹੈ, ਲਹਿਰ ਬਣ ਗਈ।
ਲਹਿਰ ਬਣ ਗਈ। ਪਰ ਤੁਹਾਡੇ ਜਿਹੜੇ ਵਿੱਕੀ ਦੇ ਪੁਰਾਣੇ ਮਿੱਤਰ ਸੀ, ਉਹ ਤੁਹਾਡੇ ਨਾਲ ਖੜੇ ਅੱਜ ਵੀ?
ਬਿਲਕੁਲ ਜੀ। ਦੇਖੋ, ਮੈਂ ਅੱਜ ਜੇ ਫਾਊਂਡੇਸ਼ਨ ਚਲਾ ਰਿਹਾ, ਇਹ ਮੈਂ ਨਹੀਂ ਚਲਾ ਰਿਹਾ, ਉਹ ਵਿੱਕੀ ਦੇ ਮਿੱਤਰ ਹੀ ਚਲਾ ਰਹੇ।
ਮਨਕੀਰਤ ਹਮੇਸ਼ਾ ਹੀ ਤੁਹਾਡੇ ਨਾਲ, ਤੁਹਾਡੇ ਪਰਿਵਾਰ ਨਾਲ ਭਰਾਵਾਂ ਤੋਂ ਵੱਧ ਕੇ ਖੜਾ ਹੈ। ਮੇਰੇ ਯਾਦ ਹੈ ਜਦੋਂ ਪਹਿਲਾ ਪ੍ਰੋਟੈਸਟ 17 ਸੈਕਟਰ ਸ਼ਾਇਦ ਜਦੋਂ ਵਿੱਕੀ ਦੀ ਡੈਥ ਤੋਂ ਬਾਅਦ ਹੋਇਆ, ਤਾਂ ਉਦੋਂ ਵੀ ਮਨਕੀਰਤ ਉੱਥੇ ਸੀਗਾ। ਮਨਕੀਰਤ ਨੇ ਬਹੁਤ ਸੋਹਣਾ ਕੰਮ ਪਿਛਲੇ ਦਿਨਾਂ 'ਚ ਕੀਤਾ ਹੈ। ਤੁਸੀਂ ਐਪਰੀਸ਼ੀਏਟ ਕਰਦੇ ਹੋ ਇਸ ਗੱਲ ਨੂੰ?
ਦੇਖੋ ਜੀ, ਮੇਰਾ ਛੋਟਾ ਭਰਾ ਹੈ ਮਨਕੀਰਤ, ਮੇਰੇ ਦਿਲ ਦੇ ਬਹੁਤ ਅਜ਼ੀਜ਼ ਹੈ, ਨੇੜੇ ਹੈ। ਬੜਾ ਐਪਰੀਸ਼ੀਏਬਲ ਮੂਵ ਹੈ ਜਿਹੜਾ ਉਹਨੇ ਕੀਤਾ ਹੈ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਇਸ ਮੁਹਿੰਮ ਦੇ ਵਿੱਚ ਤੇ ਬਹੁਤ ਸੋਹਣਾ ਕੰਮ ਕਰ ਰਿਹਾ।
ਤੁਸੀਂ ਹੁਣ ਇਸ ਸਦਮੇ ਨੂੰ ਪਰਿਵਾਰਕ ਤੌਰ ਦੇ ਉੱਤੇ ਉਹਨੂੰ ਜ਼ਿਹਨ ਦੇ ਵਿੱਚ ਜਜ਼ਬ ਕਰ ਗਏ ਹੋ ਜਾਂ ਅਜੇ ਵੀ ਤੁਹਾਨੂੰ ਤਕਲੀਫ ਦਿੰਦੀਆਂ ਚੀਜ਼ਾਂ?
ਦੇਖੋ ਜੀ, ਭਰਾ ਦਾ ਜਾਣਾ ਮੇਰਾ ਖੂਨ ਡੁੱਲਿਆ, ਇਹ ਚੀਜ਼ਾਂ ਜ਼ਿਹਨ ਚੋਂ ਜਾ ਨਹੀਂ ਸਕਦੀਆਂ। ਤੇ ਮੈਂ ਇਹ ਕਹੂੰਗਾ ਵੀ ਸੱਚੇ ਸੁੱਚੇ ਭਰਾ ਹੋਣ ਦੇ ਨਾਤੇ ਜਾਣੀਆਂ ਵੀ ਨਹੀਂ ਚਾਹੀਦੀਆਂ, ਮਨ ਦੇ ਵਿੱਚ ਰਹਿਣੀਆਂ ਚਾਹੀਦੀਆਂ। ਇਹ ਚੀਜ਼ ਦਾ ਮੈਨੂੰ ਦੁੱਖ ਹਮੇਸ਼ਾ ਰਹੂਗਾ। ਮੇਰਾ ਭਰਾ ਸੀ, ਮੇਰੀ ਜਾਨ ਸੀ, ਮੇਰਾ ਬੱਚਾ ਸੀਗਾ, ਉਹ ਮੇਰੇ ਤੋਂ ਇਹਨਾਂ ਨੇ ਖੋਹਿਆ।
ਜਥੇਦਾਰ ਜੀ ਨੇ ਅੱਜ ਕਿਹਾ ਕਿ ਇੱਕ ਝੰਡੇ ਥੱਲੇ ਇਹ ਆਓ ਸਾਰੇ ਇਕੱਠੇ ਹੋ ਕੇ।
ਬਿਲਕੁਲ।
ਤੁਸੀਂ ਰੈਡੀ ਹੋ ਕਿ ਅਕਾਲ ਤਖਤ ਸਾਹਿਬ ਦੇ ਹੇਠਾਂ ਆ ਕੇ ਔਰ ਜਿਹੜੀ ਸਰਕਾਰੇ ਖਾਲਸਾ.org ਬਣ ਰਹੀ ਉਹਦੇ ਅੰਡਰ ਕੰਮ ਕਰਨ ਦੇ ਲਈ?
ਦੇਖੋ ਜੀ, ਆਪਣਾ ਅਕਾਲ ਤਖਤ ਸਰਵ ਉੱਚ ਆਪਣਾ ਸੰਸਥਾ ਹੈ, ਮਤਲਬ ਕਿ ਇਹਦੇ ਤੋਂ ਉੱਤੋਂ ਕੁਛ ਨਹੀਂ ਗਾ। ਤੇ ਇਹਨਾਂ ਦੇ ਜਿਹੜਾ ਦਿਸ਼ਾ ਨਿਰਦੇਸ਼ ਥੱਲੇ ਆਪਾਂ ਇਹ ਸੋਚਦੇ ਹਾਂ ਵੀ ਮੈਂ ਅੱਗੇ ਆਪਣਾ ਸਪੀਚ ਦੇ ਵਿੱਚ ਵੀ ਇਹੀ ਗੱਲ ਆਖੀ ਸੀ ਵੀ ਮੈਂ 100% ਆਪਦੇ ਆਪ ਨੂੰ ਸਮਰਪਿਤ ਕਰਦਾ ਕਿ ਜਿਵੇਂ ਸਾਡੇ ਵਰਗੀ ਕੋਈ ਸੰਸਥਾ ਜਾਂ ਕੋਈ ਹੋਰ ਵੀ ਜਿਹੜੀਆਂ ਸੰਸਥਾਵਾਂ ਹੈਗੀਆਂ, ਉਹਨਾਂ ਤੋਂ ਜਿਹੜਾ ਸਮਾਨ ਆਉਂਦਾ ਉਹ ਇੱਕ ਪਲੇਟਫਾਰਮ ਤੇ ਆਵੇ ਤੇ ਇੱਥੋਂ ਡਿਸਟ੍ਰੀਬਿਊਸ਼ਨ ਹੋਵੇ। ਇਹ ਇੱਕ ਚੀਜ਼ ਮੈਂ ਕਹਿੰਦਾ ਵੀ ਬੜਾ ਪੋਜ਼ਿਟਿਵ ਇੱਕ ਤਰੀਕਾ ਹੈ, ਵਿਉਂਤਬੰਦੀ ਨਾਲ।
ਔਰ ਵਿਉਂਤਬੰਦ ਤਰੀਕੇ ਨਾਲ ਲੋਕਾਂ ਤੱਕ ਪਹੁੰਚਦਾ ਹੋ ਜਾਊਗਾ, ਮਿਸਯੂਜ਼ ਆਫ ਫੰਡਸ ਨਹੀਂ ਹੋਣਗੇ।
ਹਾਂ, ਹਰ Right, that's the point.
ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਨੇ ਹੜ੍ਹਾਂ ਦੇ ਵਿੱਚ ਲੋਕਾਂ ਦੀ ਸਾਰ ਲਈ ਗਰਾਊਂਡ ਦੇ ਉੱਤੇ ਅਜੇਪਾਲ ਮਿੱਡੂ ਖੇੜਾ ਆਪ ਉਤਰੇ। ਜਿਵੇਂ ਸਾਰਾ ਪੰਜਾਬ ਇੱਕ ਦੂਜੇ ਦੇ ਨਾਲ ਖੜਾ, ਉਵੇਂ ਹੀ ਵਿੱਕੀ ਦੀ ਸੋਚ ਨੂੰ ਗਾਂਹ ਵਧਾਉਂਦੇ ਹੋਏ ਇਹ ਵੀ ਵਧੇ ਨੇ। ਘਰ ਘਰ ਜਾ ਕੇ ਰਾਸ਼ਨ ਤੋਂ ਲੈ ਕੇ ਹੋਰ ਬਹੁਤ ਸਾਰੀਆਂ ਸੇਵਾਵਾਂ ਇਹਨਾਂ ਨੇ ਆਪਦੇ ਉਸ ਭਰਾ ਦੀ ਯਾਦ ਦੇ ਵਿੱਚ, ਉਹਦੀ ਸੋਚ ਦੀ ਯਾਦ ਦੇ ਵਿੱਚ ਔਰ ਉਹਦੀ ਸੋਚ ਨੂੰ ਗਾਂਹ ਲਿਜਾਂਦੇ ਹੋਏ ਕੀਤਾ। ਅਜੇਪਾਲ ਮਿੱਡੂ ਖੇੜਾ ਸਾਡੇ ਨਾਲ ਨੇ। ਬਾਈ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਦਿਨਾਂ ਤੋਂ ਲੱਗੇ ਹੋ ਔਰ ਹੁਣ ਤੱਕ ਕੀ ਕੀ ਹੋਇਆ ਬਈ?
ਦੇਖੋ ਜੀ, ਜਿਵੇਂ ਤਾਂ ਪਹਿਲੀ ਗੱਲ ਤੁਸੀਂ ਆਖਿਆ ਵੀ ਵਿੱਕੀ ਦੀ ਸੋਚ ਨੂੰ ਗਾਂਹ ਵਧਾਉਂਦੇ ਹੋਏ ਮੈਂ ਆਪਦੇ ਛੋਟੇ ਭਰਾ ਦਾ ਨਾਂ ਨੂੰ ਮੇਨਟੇਨ ਰੱਖਣ ਵਾਸਤੇ, ਉਹਦੀ ਲੈਗੇਸੀ ਨੂੰ ਮੇਨਟੇਨ ਰੱਖਣ ਵਾਸਤੇ ਫਾਊਂਡੇਸ਼ਨ ਦਾ ਨਾਂ ਹੀ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਰੱਖਤਾ। ਅੱਜ ਜਿਵੇਂ ਮੀਟਿੰਗ ਦੇ ਵਿੱਚ ਮੈਂ ਕਈ ਦੇਖਿਆ ਵੀ ਸਾਰੀਆਂ ਜਿਹੜੀਆਂ ਫਾਊਂਡੇਸ਼ਨ ਸੀਗੀਆਂ ਤਕਰੀਬਨ ਕਿਸੇ ਦਾ ਜਿਵੇਂ ਇੱਕ ਨਾ ਸਾਂਝਾ ਨਾਂ ਹੁੰਦਾ, ਤੇ ਜਦੋਂ ਮੈਂ ਆਪਣੀ ਫਾਊਂਡੇਸ਼ਨ ਬਾਰੇ ਬੋਲਿਆ ਤੇ ਮੈਨੂੰ ਬੋਲਣਾ ਪਿਆ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ, ਤੇ ਮੈਂ ਉੱਥੇ ਮਾਫੀ ਵੀ ਮੰਗੀ ਸਾਰਿਆਂ ਤੋਂ। ਮੈਂ ਕਿਹਾ ਇਹ ਨਾ ਸਮਝੋ ਵੀ ਮੈਂ ਆਪਦੇ ਨਾਂ ਨੂੰ ਚਮਕਾ ਰਿਹਾ ਜਾਂ ਕਿਵੇਂ ਹੈ, ਇਹ ਤਾਂ ਸਿਰਫ ਇਹ ਹੈ ਵੀ ਮੈਂ ਆਪਦੇ ਛੋਟੇ ਭਰਾ ਦਾ ਨਾਂ ਜਿੰਨਾ ਚਿਰ ਮੈਂ ਜਿਉਂਦਾ ਓਨਾ ਚਿਰ ਮੈਂ ਕੈਰੀ ਫਾਰਵਰਡ ਕਰ ਲਾਂ, ਉਦੋਂ ਬਾਅਦ ਰੱਬ ਰੱਬ ਆਸਰੇ ਹੈ। ਸੋ ਇਸ ਕਰਕੇ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਮੈਂ ਤਾਂ ਕਰਕੇ ਉਹਦਾ ਨਾਂ ਰੱਖਿਆ। ਸੋ ਦੂਜੀ ਗੱਲ ਇਹ ਹੈ ਕਿ ਅੱਜ ਦੀ ਡੇਟ 'ਚ ਜਿਵੇਂ ਤੁਹਾਨੂੰ ਪਤਾ ਹੀ ਹੈ, ਪੰਜਾਬ ਇੱਕ ਬੜੇ ਮਾੜੇ ਸਮੇਂ ਦੇ ਵਿੱਚ ਦੀ ਲੰਘ ਰਿਹਾ ਹੈ। ਹੜ੍ਹਾਂ ਦਾ ਜਿਹੜਾ ਕਹਿਰ ਹੈ ਉਹ ਮੈਨੂੰ ਲੱਗਦਾ ਪੰਜਾਬ ਵਾਸੀਆਂ ਦੇ ਉੱਤੇ ਬਹੁਤ ਭਾਰੀ ਪਿਆ ਹੈ। ਪੰਜਾਬ ਵਾਸੀਆਂ ਦੇ ਉੱਤੇ ਤਾਂ ਭਾਰੀ ਪੈਣਾ, ਜਾਨਵਰਾਂ ਦੇ ਉੱਤੇ, ਐਨਵਾਇਰਮੈਂਟ ਦੇ ਉੱਤੇ, ਹਰ ਤਰ੍ਹਾਂ ਦਾ ਡਿਜ਼ਾਸਟਰ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਹੈਗਾ। ਕਈ ਪਿੰਡਾਂ ਦੇ ਪਿੰਡ ਰੁੜ ਗਏ ਹੈ, ਘਰ ਬਰਬਾਦ ਹੋ ਗਏ ਹੈ। ਸੋ ਇਸ ਕਰਕੇ ਅਸੀਂ ਸਾਰਾ ਉਹ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਸੋਚਿਆ ਵੀ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਨੂੰ ਇਸ ਚੀਜ਼ ਦੇ ਵਿੱਚ ਜੰਪ ਕਰਨਾ ਚਾਹੀਦਾ। ਜਿਵੇਂ ਕਿ ਸਾਰਾ ਪੰਜਾਬ ਅੱਜ ਦੀ ਡੇਟ 'ਚ, ਪੰਜਾਬ ਤਾਂ ਤੁਸੀਂ ਛੱਡੋ, ਹਰਿਆਣਾ, ਰਾਜਸਥਾਨ, ਯੂਪੀ, ਉੱਤਰਾਖੰਡ ਤਕਰੀਬਨ। ਮੈਂ ਅੱਜ ਨਾ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦੇਣੀ ਚਾਹੂੰਗਾ। ਅਸੀਂ ਜਥੇਦਾਰ ਸਾਹਿਬ ਦੇ ਕੋਲੇ ਬੈਠੇ ਸੀ, ਉੱਥੋਂ ਇੱਕ ਮੀਆਂ ਬੀਬੀ ਆਏ, ਕਹਿੰਦੇ ਅਸੀਂ ਅੰਡਮਾਨ ਨਿਕੋਬਾਰ ਤੋਂ ਆਏ ਹਾਂ। ਵੀ ਮੈਂ ਕਹਿਣਾ ਵੀ ਥਰੂ ਆਊਟ ਇੰਡੀਆ ਇੱਕ ਇਹ ਇਹੋ ਜਿਹਾ ਮੈਸੇਜ ਹੈ ਵੀ ਅੱਜ ਪੰਜਾਬ ਨੂੰ ਲੋੜ ਹੈ, ਲਹਿਰ ਬਣ ਗਈ।
ਲਹਿਰ ਬਣ ਗਈ, ਪਰ ਤੁਹਾਡੇ ਜਿਹੜੇ ਵਿੱਕੀ ਦੇ ਪੁਰਾਣੇ ਮਿੱਤਰ ਸੀ ਉਹ ਤੁਹਾਡੇ ਨਾਲ ਖੜੇ ਅੱਜ?
ਬਿਲਕੁਲ ਜੀ। ਦੇਖੋ, ਮੈਂ ਅੱਜ ਜੇ ਫਾਊਂਡੇਸ਼ਨ ਚਲਾ ਰਿਹਾ, ਇਹ ਮੈਂ ਨਹੀਂ ਚਲਾ ਰਿਹਾ, ਉਹ ਵਿੱਕੀ ਦੇ ਮਿੱਤਰ ਹੀ ਚਲਾ ਰਹੇ। ਤੇ ਵਿੱਕੀ ਦੇ ਮਿੱਤਰ, ਵਿੱਕੀ ਦੀ ਟੀਮ ਅੱਜ ਵੀ, ਹੁਣ ਅਸੀਂ ਗੁਰਦੁਆਰਾ ਸਾਹਿਬ ਉਹ ਤੋਂ ਬਾਅਦ ਮੀਟਿੰਗ ਤੋਂ ਬਾਅਦ ਮੱਥਾ ਟੇਕਣ ਗਏ ਤੇ ਉੱਥੇ ਵੀ ਇੱਕ ਵਿੱਕੀ ਦਾ ਦੋਸਤ ਮਿਲ ਗਿਆ, ਕਹਿੰਦਾ ਮੈਂ ਲਾਂਡਰਾਂ ਤੋਂ ਆ ਤੇ ਵਿੱਕੀ ਨਾਲ, ਵਿੱਕੀ ਮੇਰਾ ਭਰਾ ਸੀ, ਬਹੁਤ ਅਜ਼ੀਜ਼ ਸੀਗਾ, ਅਸੀਂ ਯੂਨੀਵਰਸਿਟੀ ਮਿਲਦੇ ਰਹੇ। ਮਤਲਬ ਕਿ ਐਂ ਤਕਰੀਬਨ ਤੁਰਦੇ ਫਿਰਦੇ ਉਹਦੇ ਜਿਹੜਾ ਸਰਕਲ ਹੈ, ਸਰਕਲ ਤੁਹਾਨੂੰ ਪਤਾ ਹੀ ਹੈ ਬੜਾ ਵਾਸਟ ਸੀਗਾ, ਤੇ ਹਜੇ ਵੀ ਉਵੇਂ ਉਸੇ ਤਰ੍ਹਾਂ ਵਿੱਕੀ ਦੇ ਦੋਸਤ ਆ ਜਿਹੜੇ ਸਾਰੇ ਜੁੜੇ ਹੋਏ ਆ, ਫਾਊਂਡੇਸ਼ਨ ਨਾਲ ਜੁੜੇ ਹੋਏ ਆ, ਇੱਕ ਇੱਕ ਨਾਂ ਦੇ ਨਾਲ ਜੁੜੇ ਹੋਏ ਆ।
ਮਨਕੀਰਤ ਹਮੇਸ਼ਾ ਹੀ ਤੁਹਾਡੇ ਨਾਲ, ਤੁਹਾਡੇ ਪਰਿਵਾਰ ਨਾਲ ਭਰਾਵਾਂ ਤੋਂ ਵੱਧ ਕੇ ਖੜਾ ਹੈ। ਮੇਰੇ ਯਾਦ ਹੈ ਜਦੋਂ ਪਹਿਲਾ ਪ੍ਰੋਟੈਸਟ 17 ਸੈਕਟਰ ਸ਼ਾਇਦ ਜਦੋਂ ਵਿੱਕੀ ਦੀ ਡੈਥ ਤੋਂ ਬਾਅਦ ਹੋਇਆ ਤਾਂ ਉਦੋਂ ਵੀ ਮਨਕੀਰਤ ਉੱਥੇ ਸੀਗਾ। ਮਨਕੀਰਤ ਨੇ ਬਹੁਤ ਸੋਹਣਾ ਕੰਮ ਪਿਛਲੇ ਦਿਨਾਂ 'ਚ ਕੀਤਾ ਹੈ, ਤੁਸੀਂ ਐਪਰੀਸ਼ੀਏਟ ਕਰਦੇ ਹੋ ਇਸ ਗੱਲ ਨੂੰ?
ਦੇਖੋ ਜੀ, ਮੇਰਾ ਛੋਟਾ ਭਰਾ ਹੈ ਮਨਕੀਰਤ, ਮੇਰੇ ਦਿਲ ਦੇ ਬਹੁਤ ਅਜ਼ੀਜ਼ ਹੈ, ਨੇੜੇ ਹੈ। ਬੜਾ ਐਪਰੀਸ਼ੀਏਬਲ ਮੂਵ ਹੈ ਜਿਹੜਾ ਉਹਨੇ ਕੀਤਾ ਹੈ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਇਸ ਮੁਹਿੰਮ ਦੇ ਵਿੱਚ ਤੇ ਬਹੁਤ ਸੋਹਣਾ ਕੰਮ ਕਰ ਰਿਹਾ। ਮੈਂ ਤਾਂ ਐਪਰੀਸ਼ੀਏਟ ਕਰਨਾ ਹੀ ਹੈ because ਮੇਰਾ ਤਾਂ ਚਲੋ ਆਪਦਾ ਹੈ, ਪਰ ਬਾਹਰ ਲੋਕਾਂ ਨੇ ਵੀ ਬਹੁਤ ਉਹਨੂੰ ਐਪਰੀਸ਼ੀਏਟ ਕੀਤਾ ਹੈ ਜਿਹੜੀ ਉਹਨੇ ਫਰਸਟ ਮੂਵ ਲਈ ਹੈ ਇਸ ਚੀਜ਼ ਦੇ।
ਉਹਨੇ ਕੱਲ ਪਰਸੋਂ ਇੱਕ ਬਿਆਨ ਦਿੱਤਾ ਕਿ ਕੁਝ ਗੱਲਾਂ ਕਰਕੇ ਬੜੀ ਮੇਰੀ ਨੈਗੇਟਿਵਿਟੀ ਹੋਈ, ਜਿੱਥੇ ਮੇਰਾ ਹੱਥ ਨਹੀਂ ਵੀ ਸੀ ਮੈਨੂੰ ਉੱਥੇ ਵੀ ਇਨਵੋਲਵ ਕੀਤਾ ਗਿਆ, ਪਰ ਗੁਰੂ ਰਾਮਦਾਸ ਦੀ ਕਿਰਪਾ ਨਾਲ ਬਹੁਤ ਚੀਜ਼ਾਂ ਹੁਣ ਸੌਰਟ ਹੋ ਕੇ ਔਰ ਪੋਜ਼ਿਟਿਵ ਮੈਸੇਜ ਇੱਕ ਗਿਆ।
ਬਿਲਕੁਲ ਜੀ, ਦੇਖੋ ਦੇਰ ਆਏ ਦਰੁਸਤ ਆਏ, ਜਿਹੜਾ ਪਰਮਾਤਮਾ ਨੇ ਸਭ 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 ਚੀਜ਼ ਅੱਗੇ ਆ ਜਾਣੀ ਹੈ, ਹਰ ਚੀਜ਼ ਇੱਕ ਕਲੀਅਰ ਹੋ ਜਾਣੀ ਹੈ। ਜੇ ਕੋਈ ਕਿਸੇ ਤੇ ਐਲੀਗੇਸ਼ਨ ਆਉਂਦਾ ਹੈ ਜਾਂ ਕਰਦਾ, ਗੁਰੂ ਮਹਾਰਾਜ ਦੀ ਐਸੀ ਮਿਹਰ ਹੁੰਦੀ ਹੈ, ਕਿਸੇ ਨਾ ਕਿਸੇ ਦਿਨ ਸਭ ਚੀਜ਼ ਪ੍ਰਤੱਖ ਹੋ ਜਾਂਦੀ ਹੈ ਤੇ ਸਭ ਕੁਝ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ। ਇਸ ਕਰਕੇ ਠੀਕ।
ਤੁਸੀਂ ਹੁਣ ਇਸ ਸਦਮੇ ਨੂੰ ਪਰਿਵਾਰਕ ਤੌਰ ਦੇ ਉੱਤੇ ਉਹਨੂੰ ਜ਼ਿਹਨ ਦੇ ਵਿੱਚ ਜਜ਼ਬ ਕਰ ਗਏ ਹੋ ਜਾਂ ਅਜੇ ਵੀ ਤੁਹਾਨੂੰ ਤਕਲੀਫ ਦਿੰਦੀਆਂ ਚੀਜ਼ਾਂ?
ਦੇਖੋ ਜੀ, ਭਰਾ ਦਾ ਜਾਣਾ ਮੇਰਾ ਖੂਨ ਡੁੱਲਿਆ, ਇਹ ਚੀਜ਼ਾਂ ਜ਼ਿਹਨ ਚੋਂ ਜਾ ਨਹੀਂ ਸਕਦੀਆਂ। ਤੇ ਮੈਂ ਇਹ ਕਹੂੰਗਾ ਵੀ ਸੱਚੇ ਸੁੱਚੇ ਭਰਾ ਹੋਣ ਦੇ ਨਾਤੇ ਜਾਣੀਆਂ ਵੀ ਨਹੀਂ ਚਾਹੀਦੀਆਂ, ਮਨ ਦੇ ਵਿੱਚ ਰਹਿਣੀਆਂ ਚਾਹੀਦੀਆਂ। ਇਹ ਚੀਜ਼ ਦਾ ਮੈਨੂੰ ਦੁੱਖ ਹਮੇਸ਼ਾ ਰਹੂਗਾ। ਮੇਰਾ ਭਰਾ ਸੀ, ਮੇਰੀ ਜਾਨ ਸੀ, ਮੇਰਾ ਬੱਚਾ ਸੀਗਾ, ਉਹ ਮੇਰੇ ਤੋਂ ਇਹਨਾਂ ਨੇ ਖੋਇਆ। ਉਸ ਚੀਜ਼ ਦਾ ਮੈਨੂੰ ਦੁੱਖ ਹਮੇਸ਼ਾ ਰਹੂਗਾ ਤੇ ਮੇਰੇ ਜ਼ਿਹਨ 'ਚ ਰਹੂਗਾ, ਕਦੇ ਨਿਕਲ ਨਹੀਂ ਸਕਦਾ।
ਜਸਟਿਸ ਦੇ ਤੌਰ ਤੇ ਸੈਟੀਸਫੈਕਸ਼ਨ ਹੈ ਤੁਹਾਨੂੰ?
ਜਸਟਿਸ ਦੇ ਤੌਰ ਤੇ ਹਜੇ ਤੱਕ ਕੋਈ ਸੈਟੀਸਫੈਕਸ਼ਨ ਹੈ ਨਹੀਂ ਗੀ।
ਹੂੰ
ਜਿਹੜੇ ਸ਼ੂਟਰ ਸੀਗੇ, ਉਹ ਮੈਂ ਤੁਹਾਨੂੰ ਪਹਿਲਾਂ ਵੀ ਕਈ ਇੰਟਰਵਿਊਜ਼ ਦੇ ਵਿੱਚ ਦੱਸਿਆ ਵੀ ਉਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋ ਗਈ ਹੈ।
ਜੀ।
ਬਟ ਜਿਹੜੇ ਇਹਦੇ ਪਿੱਛੇ ਮੇਜਰ ਕਲਪਰੇਟ ਸੀਗੇ, ਜਿਨ੍ਹਾਂ ਨੇ ਇਹ ਕਰਵਾਇਆ ਤੇ ਜਿਹੜਾ ਇਹਦਾ ਮੋਟਿਵ ਸੀਗਾ, ਕੰਸਪਾਇਰ ਕੀਤਾ ਇਸ ਚੀਜ਼ ਦੇ ਵਿੱਚ, ਉਹ ਹਜੇ ਤਾਈਂ ਜਸਟਿਸ ਤੱਕ ਨਹੀਂ ਪਹੁੰਚੇ। ਅਸੀਂ ਹਰੇਕ ਇੱਕ ਲੀਗਲ ਰੈਮੇਡੀ ਲੈ ਕੇ ਉਹਨਾਂ ਨੂੰ ਵਾਪਸ ਲਿਆ ਕੇ ਇੱਥੇ ਤੇ ਜਸਟਿਸ ਦੇ ਨੇੜੇ ਲੈ ਕੇ ਜਾਵਾਂਗੇ।
ਤੁਹਾਨੂੰ ਕਦੇ ਮਹਿਸੂਸ ਹੁੰਦਾ ਕਿ ਪੰਜਾਬ 'ਚ ਹੋਰ ਨੌਜਵਾਨਾਂ ਦੀਆਂ ਵੀ ਅਸੈਸੀਨੇਸ਼ਨਸ ਜਾਂ ਨੈਚੁਰਲ ਜਾਂ ਕਿਸ ਤਰੀਕੇ ਦੀਆਂ ਵੀ ਮੌਤਾਂ ਹੋਈਆਂ, ਚਾਹੇ ਮਾਰ ਦਿੱਤੇ ਗਏ, ਉਹ ਜਿੰਨੇ ਪੱਧਰ ਤੇ ਉਸ ਗੱਲ ਨੂੰ ਪੰਜਾਬ ਦੇ ਵਿੱਚ ਸਪੋਰਟ ਮੀਡੀਆ ਦਾ ਵੀ ਮਿਲਿਆ ਜਾਂ ਪੋਲੀਟੀਕਲੀ ਵੀ ਮਿਲਿਆ, ਉਹਨਾਂ ਵਿੱਕੀ ਬਾਰੇ ਚਰਚਾ ਨਹੀਂ ਹੋਈ?
ਦੇਖੋ ਜੀ, ਚਲੋ ਇਹ ਤਾਂ ਆਪਾਂ ਕੁਛ ਕਿਸੇ ਚੀਜ਼ ਦਾ ਕੋਈ ਮੀਟਰ ਨਹੀਂ ਹੁੰਦਾ। ਮੈਂ ਇਹ ਸੋਚਦਾ ਵੀ ਕਿਸੇ ਚੀਜ਼ ਨੂੰ ਆਪਾਂ ਜੱਜ ਨਹੀਂ ਕਰ ਸਕਦੇ, ਕਿਸੇ ਦਾ ਕੋਈ ਚੀਜ਼ ਦਾ ਇੰਡੈਕਸ ਨਹੀਂ ਲਾਇਆ ਜਾ ਸਕਦਾ ਵੀ ਕਿਹਦੀ ਕਿੰਨੀ ਕੁ ਚਰਚਾ ਹੋਈ, ਜਿੰਨੀ ਕੁ ਜਿਹੜੇ ਇਹਦੇ ਬੰਦੇ ਦੀ ਬਣਦੀ ਸੀ justice.
ਹੂੰ ਹੂੰ ਮੈਂ justice Point of View ਤੋਂ ਗੱਲ ਕਰ ਰਿਹਾ ਕਿ ਜੇ ਕੋਈ ਕਹਿੰਦਾ ਕਿ ਫਲਾਨੇ ਨੂੰ ਜਸਟਿਸ ਮਿਲੇ, ਉਹਨੂੰ ਜਸਟਿਸ ਮਿਲੇ, ਤਾਂ ਵਿੱਕੀ ਬਾਰੇ ਜਸਟਿਸ ਲਈ ਸਿਰਫ ਉਹਦੇ ਯਾਰ ਦੋਸਤ ਭਰਾ ਵੱਡੇ ਪੱਧਰ ਤੇ ਖੜੇ, ਉਹ ਕਨੈਕਟੀਵਿਟੀ ਜਿਹੜੀ ਜੋੜੀ ਜਾਣੀ ਸੀ ਪੰਜਾਬ ਦੇ ਨਾਲ ਕਿ ਇਹ ਵੀ ਪੰਜਾਬ ਦਾ ਹੀ ਪੁੱਤ ਸੀ, ਉਹ ਕਿਤੇ ਮਿਸਿੰਗ ਨਹੀਂ ਰਹੀ।
ਹਾਂ, ਦੇਖੋ ਜੀ, ਬਿਲਕੁਲ ਜੀ, ਕਿਸੇ ਕਿਸੇ ਪੁਆਇੰਟ ਆਫ View ਤੇ ਮੈਨੂੰ ਕਈ ਵਾਰੀ ਲੱਗਦਾ ਵੀ ਹੁੰਦਾ, ਬਟ ਗੱਲ ਇਹ ਹੈ ਵੀ ਚਲੋ ਮੈਂ ਜਿੰਨੀ ਲੜਾਈ ਲੜ ਸਕਦਾ, ਮੈਂ ਉਹਦੀ ਜਸਟਿਸ ਦੀ ਲੜਾਈ ਲੜੂੰਗਾ। ਤੇ ਜਿਹੜੇ ਉਹਦੇ ਭਰਾ ਹੈ, ਜਿਹੜੇ ਉਹਦੇ ਨਾਲ ਸਹਿਚਾਰ ਰੱਖਣ ਵਾਲੇ ਸੀ, ਉਹ ਵੀ ਇਸ ਮੁਹਿੰਮ ਦੇ ਨਾਲ ਜੁੜੇ ਹੋਏ ਆ, ਮੇਰੇ ਨਾਲ ਜੁੜੇ ਹੋਏ ਆ। ਜਿੰਨਾ ਚਿਰ ਉਹਨੂੰ ਜਸਟਿਸ ਨਹੀਂ ਮਿਲਦਾ, ਅਸੀਂ ਚੁੱਪ ਨਹੀਂ ਕਰਾਂਗੇ। ਤੇ ਬਾਕੀ ਦੇਖੋ, ਪੰਜਾਬ ਵੀ ਨਾਲ ਹੀ ਹੈ ਜੀ। ਅਕਸਰ ਉਹ ਵੀ ਇੱਕ ਪੰਜਾਬ ਦਾ ਪੁੱਤ ਹੀ ਸੀਗਾ, ਇੱਕ ਚੰਗਾ ਸ਼ਖਸ ਸੀਗਾ, ਇੱਕ ਚੰਗੀ ਰੂਹ ਸੀਗੀ।
ਹੂੰ ਹੂੰ
ਤੁਹਾਨੂੰ ਬਹੁਤ ਖੂਬ ਪਤਾ ਹੈ ਉਹਦੇ ਬਾਰੇ। ਤਕਰੀਬਨ ਆਪਾਂ ਜਿੱਥੇ ਵੀ ਆਪਾਂ ਜਾਂਦੇ ਹਾਂ, ਉਹਦੀ ਗੱਲ ਹੁੰਦੀ ਹੈ, ਚਰਚਾ ਹੁੰਦੀ ਹੈ। Even he was a very good and noble soul.
Charity ਵੀ ਕਰਦੇ ਸੀ।
ਬਿਲਕੁਲ, ਚੈਰਿਟੀ ਦਾ ਬੜਾ ਸ਼ੌਂਕ ਰੱਖਦਾ ਸੀਗਾ, ਬੜਾ ਹੀ ਸ਼ੌਂਕ ਰੱਖਦਾ ਸੀ।
ਹਾਂ,
ਕਿਤੇ ਵੀ ਗਰੀਬ ਦਿਸ ਜਾਣਾ। ਸਾਡੇ ਨਾ ਪਿੰਡ 'ਚ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਬਾਈ ਜੀ, ਇੱਕ ਆਪਣੇ ਘਰੋਂ ਜਦੋਂ ਨਿਕਲਦੇ ਆ ਨਾ, ਸਾਡੇ ਪਿੰਡ ਇੱਕ ਵਿਚਾਰਾ ਹੈਂਡੀਕੈਪ ਸੀਗਾ ਤੇ ਉਹਦੇ ਕੋਲੇ ਨਾ ਉਹ ਸੀ, ਆਈ ਮੀਨ ਜਿਹੜੀ ਹੈਂਡੀਕੈਪ ਵਾਲੀ ਉਹ ਨਹੀਂ ਹੁੰਦੀ ਤਿੰਨ ਪਹੀਆਂ ਵਾਲੀ ਟਰਾਈਸਾਈਕਲ, ਸੌਰੀ, ਟਰਾਈਸਾਈਕਲ ਸੀਗਾ।
ਜੀ, ਟਰਾਈਸਾਈਕਲ।
ਤੇ ਉਹ ਜਦੋਂ ਕਿਤੇ ਆਉਂਦਾ ਜਾਂਦਾ ਤੇ ਉਹਨੂੰ ਪਤਾ ਲੱਗ ਗਿਆ ਵੀ ਇਹ ਤਾਂ ਹੈਂਡੀਕੈਪ ਹੈ, ਇਹ ਤਾਂ ਤੁਰ ਨਹੀਂ ਸਕਦਾ। ਉਹਨੇ ਉਹਨੂੰ ਟਰਾਈਸਾਈਕਲ ਅਰੇਂਜ ਕਰਾ ਕੇ ਦਿੱਤਾ। ਫਿਰ ਉਹਨੂੰ ਜਦੋਂ ਉਹਨੇ ਪਿੰਡ ਆਉਣਾ ਤੇ ਉਹਨੂੰ ਪਤਾ ਲੱਗ ਜਾਣਾ, ਉਹਨੇ ਗੇਟ ਤੇ ਆ ਕੇ ਖੜ ਜਾਣਾ, ਉਹਨੇ ਜਦੋਂ ਨਿਕਲਣਾ ਉਹਨੂੰ ਪੈਸੇ ਦੇ ਕੇ ਨਿਕਲਣਾ। ਤੇ ਵਿੱਕੀ ਦੇ ਜਾਣ ਤੋਂ, ਵਿੱਕੀ ਵਾਲ ਜਦੇ ਹੋਇਆ ਇਹ ਇਨਸੀਡੈਂਟ ਸਾਡੇ ਨਾਲ, ਉਹਦੇ ਵੀ ਵਿਚਾਰਾ ਉਹ ਬੱਚਾ ਨਾ ਮੇਰੇ ਬਾਹਰ 'ਚ ਖੜਾ ਰਿਹਾ ਤੇ ਬੜਾ ਮੈਨੂੰ ਮਹਿਸੂਸ ਹੋਇਆ ਵੀ ਅੱਜ ਉਹ ਵੀ ਮਿਸ ਕਰਦਾ ਹੋਊਗਾ ਵਿੱਕੀ ਨੂੰ, ਸੋਚਦਾ ਹੋਣਾ ਵੀ ਜਿਹੜਾ ਮੈਨੂੰ ਰੋਜ਼ ਇਹ ਦੇ, ਉਹ ਪਤਾ ਕੀ ਕਹਿੰਦਾ, ਆ ਚੱਕ 20 ਰੁਪਏ, ਉੱਥੇ ਨਾ ਦੁਕਾਨ ਤੋਂ ਕੁਛ ਲੈ ਕੇ ਖਾ ਲਈ, ਸਾਡੇ ਨਾਲ ਹੀ ਘਰ ਦੇ ਪਿੰਡ ਨਾ ਦੁਕਾਨ, ਉੱਥੇ ਲੈ ਕੇ ਕੁਛ ਖਾ ਲਈ।
ਹਾਂ,
ਉਹਨੇ ਸਿੱਧਾ ਜਾਣਾ ਉੱਥੇ, ਉੱਥੇ ਜਾ ਕੇ 10-20 ਰੁਪਈਆਂ ਦਾ ਖਾ ਕੇ ਤੇ ਵਿਚਾਰਾ ਖੁਸ਼ ਹੋ ਜਾਂਦਾ ਸੀ। ਪਰ I made a point ਉਦੋਂ ਬਾਅਦ ਕਿ ਜਦੋਂ ਮੈਂ ਨਿਕਲਦਾ, ਉਹ ਹੁਣ ਘੱਟ ਆਉਂਦਾ, ਮੇਰੇ ਨਾਲ ਨਹੀਂ ਉਹਨਾਂ ਰੱਖਦਾ ਬੱਚਾ ਉਹ, ਪਰ ਹੁਣ ਵੀ ਜਦੋਂ ਆਉਂਦਾ ਮੈਂ ਉਸੇ ਉਹਦੀ ਲੈਗੇਸੀ ਨੂੰ ਮੇਨਟੇਨ ਕਰਨ ਲਈ ਤੇ ਮੈਂ ਉਹਨੂੰ ਜੋ ਹੋ ਸਕਦਾ ਤਿਲ ਫੁੱਲ ਤੇ ਮੈਂ ਉਹਨੂੰ ਦਿੰਦਾ। ਸੋ ਇਹ
ਕਦੇ ਬਈ ਇਹ ਮਹਿਸੂਸ ਹੁੰਦਾ ਹੈ ਕਿ ਚੀਜ਼ਾਂ ਸ਼ਾਇਦ ਸੇਵ ਕੀਤੀਆਂ ਜਾ ਸਕਦੀਆਂ ਸੀ? ਤੁਸੀਂ ਆਪਣੇ ਵੱਲੋਂ ਕਦੇ ਹੈਲਪਲੈਸ ਮਹਿਸੂਸ ਕਰਦੇ ਹੋ ਆਪਣੇ ਆਪ ਨੂੰ?
ਬਿਲਕੁਲ ਜੀ, ਮੈਂ ਟੋਟਲੀ ਹੈਲਪਲੈਸ ਮਹਿਸੂਸ ਕਰਦਾ ਜਦੋਂ ਮੈਂ ਇਸ ਇਨਸੀਡੈਂਟ ਨੂੰ ਵਾਚਦਾ, ਵਾਰੀ-ਵਾਰੀ ਮੇਰੇ ਜ਼ਿਹਨ ਦੇ ਵਿੱਚ ਆਉਂਦਾ, ਮੇਰੇ ਦਿਮਾਗ ਦੇ ਵਿੱਚ ਆਉਂਦਾ ਤੇ I feel completely totally shattered ਤੇ ਬੜਾ ਹੈਲਪਲੈਸ ਵੀ ਮੈਂ ਇਸ ਚੀਜ਼ ਨੂੰ ਮੈਂ ਟਾਲ ਨਹੀਂ ਸਕਿਆ। ਜੇ ਗੁਰੂ ਮਹਾਰਾਜ ਨੇ ਮਾੜਾ ਮੋਟਾ ਬਲ ਬਖਸ਼ਿਆ ਹੁੰਦਾ, ਸਮਾਂ ਦਿੱਤਾ ਹੁੰਦਾ ਸਾਨੂੰ ਮਾੜਾ ਮੋਟਾ, ਜਾਂ ਮਿਹਰ ਕੀਤੀ ਹੁੰਦੀ ਤੇ ਸ਼ਾਇਦ ਇਹ ਸਮਾਂ ਟਲ ਜਾਂਦਾ। What I think ਕਿ ਵਿੱਕੀ ਇਹ ਚੀਜ਼ ਡਿਜ਼ਰਵ ਨਹੀਂ ਕਰਦਾ ਸੀ।
ਬਿਲਕੁਲ ਠੀਕ ਕਿਹਾ ਤੁਸੀਂ।
ਹੀ ਨੈਵਰ ਡਿਜ਼ਰਵ ਕਿ ਵੀ ਇਹ ਚੀਜ਼ ਹੋਣੀ ਚਾਹੀਦੀ ਸੀ ਉਹਦੇ ਨਾਲ, ਉਹ ਡਿਜ਼ਰਵ ਨਹੀਂ ਕਰਦਾ ਸੀਗਾ। ਸਭ ਤਕਰੀਬਨ ਉਹਦੇ ਚਾਹਣ ਵਾਲਿਆਂ ਨੂੰ, ਉਹਦੇ ਨਾਲ ਦੇ ਸਾਥੀਆਂ ਨੂੰ ਪਤਾ ਹੈ, ਜਿਹਦੇ ਜਿਹਦੇ ਨਾਲ ਉਹ ਵਰਤਿਆ, ਵੀ Vicky never deserved it, but what happened.
ਤੁਸੀਂ ਹੁਣ ਅੱਗੇ ਆਪਣੇ ਕਰੀਅਰ ਦੇ ਤੌਰ ਦੇ ਉੱਤੇ ਜ਼ਿੰਦਗੀ ਦੇ ਵਿੱਚ ਕਿਵੇਂ ਪ੍ਰੋਸੀਡ ਕਰ ਰਹੇ ਹੋ? ਕੀ ਵਿੱਕੀ ਦੀ ਲੈਗੇਸੀ ਨੂੰ ਅੱਗੇ ਤੋਰਨ ਲਈ ਫਾਊਂਡੇਸ਼ਨ ਹੈ, ਇਸ ਤੋਂ ਇਲਾਵਾ ਪੋਲੀਟੀਕਲ ਥਾਟ, ਜਾਂ ਤੁਹਾਨੂੰ ਲੱਗਦਾ ਹੈ ਕਿ ਲੋਕਾਂ ਲਈ ਕਿਵੇਂ ਕੰਮ ਕੀਤਾ ਜਾ ਸਕਦਾ ਜੋ ਵਿੱਕੀ ਕਰ ਰਿਹਾ ਸੀਗਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਵੀ ਜਿਹੜੀ ਵਿੱਕੀ ਦੀ ਲੈਗੇਸੀ ਹੈ, ਵਿੱਕੀ ਦਾ ਨਾਮ ਹੈ, ਉਹਦੀਆਂ ਥਾਟਸ ਨੂੰ ਮੇਨਟੇਨ ਰੱਖਣ ਵਾਸਤੇ ਮੈਂ ਇਹ ਜਿਹੜੀ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਹੈ ਇਹ ਚਲਾ ਰਿਹਾ। ਉਹਦੇ ਨਾਲ ਕੀ ਹੈ ਕਿ ਲੋਕਾਂ ਦਾ ਜਿੰਨਾ ਕੁ ਅਸੀਂ ਸੇਵਾ ਕਰ ਸਕਦੇ ਹਾਂ ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰਾ ਮੇਨ ਜਿਹੜਾ ਫੋਕਸ ਹੈ ਉਹ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਦੇ ਉੱਤੇ ਹੈ। ਮੇਰਾ ਜਿਹੜਾ ਪਹਿਲਾ ਟੀਚਾ ਹੈ ਉਹ ਵਿੱਕੀ ਦਾ ਨਾਮ ਹੈ। ਮੇਰੇ ਨਾਮ ਤੋਂ ਪਹਿਲਾਂ ਵਿੱਕੀ ਦਾ ਨਾਮ ਆਉਣਾ ਚਾਹੀਦਾ ਹਰ ਜਗ੍ਹਾ ਤੇ, ਤੇ ਮੈਂ ਇਹ ਚੀਜ਼ ਦਾ ਕੋਸ਼ਿਸ਼ ਕਰਦਾ ਵੀ ਇਸ ਚੀਜ਼ ਨੂੰ ਮੈਂ ਮੇਨਟੇਨ ਕਰ ਰੱਖਾਂ।
ਹੁਣ ਹੜ੍ਹਾਂ 'ਚ ਵੀ ਤੁਹਾਡੀਆਂ ਟੀਮਸ ਲੱਗੀਆਂ ਹੋਈਆਂ?
ਹਾਂਜੀ ਬਿਲਕੁਲ, ਅਸੀਂ ਕਾਫੀ ਦਿਨਾਂ ਤੋਂ ਜਿਵੇਂ ਡੇਰਾ ਬਾਬਾ ਨਾਨਕ, ਸੁਲਤਾਨਪੁਰ ਲੋਧੀ, ਅਸੀਂ ਤਕਰੀਬਨ ਸਾਰੇ ਥਾਵਾਂ ਤੇ ਜਾ ਕੇ ਆਏ ਹਾਂ। ਤੇ ਤਕਰੀਬਨ ਸਾਡੇ ਜਿਹੜੇ ਵੋਲੰਟੀਅਰਸ ਹੈਗੇ, ਵਿੱਕੀ ਦੇ ਦੋਸਤ ਹੈ ਜਿਹੜੇ ਨਾਲ ਜੁੜੇ ਹੋਏ ਆ ਵਿੱਕੀ ਦੇ ਨਾਲ, ਉਹ ਸਾਰੇ ਹੀ ਤਕਰੀਬਨ ਇਹਨਾਂ ਸਾਈਟਸ ਦੇ ਉੱਤੇ ਕੰਮ ਕਰੀ ਜਾਂਦੇ ਆ। ਤੇ ਜੋ ਸਾਡੇ ਤੋਂ ਤਿਲ ਫੁੱਲ ਹੋ ਸਕਦਾ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਬਣੀ ਉਹ ਅਸੀਂ ਇਕੱਠਾ ਕਰਕੇ ਉੱਥੇ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ ਉਹ ਅਸੀਂ ਪਹੁੰਚ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਵੀ ਜਿਵੇਂ ਪਿੱਛੇ ਜਿਹੇ ਸਾਨੂੰ ਡੇਰਾ ਬਾਬਾ ਨਾਨਕ ਤੋਂ ਕਈ ਚੀਜ਼ਾਂ ਦੀ ਡਿਮਾਂਡ ਆਈ ਸੀ, ਜਿਵੇਂ ਫੋਗਿੰਗ ਮਸ਼ੀਨ ਦੀ ਡਿਮਾਂਡ ਬੜੀ ਆਈ ਸੀ, because ਆਉਣ ਵਾਲੇ ਸਮੇਂ ਦੇ ਵਿੱਚ ਕੀ ਹੈ ਕਿ ਮੱਛਰ ਬੜਾ ਹੋ ਜਾਣਾ। ਸੋ ਅਸੀਂ ਉੱਥੇ ਜਿਹੜੀਆਂ ਹੈਗੀਆਂ ਗੁਰਦੁਆਰਾ ਆਪਣਾ ਡੇਰਾ ਬਾਬਾ ਨਾਨਕ, ਅਸੀਂ ਉੱਥੇ ਡੋਨੇਟ ਕਰਕੇ ਆਏ ਹਾਂ ਮਸ਼ੀਨਾਂ ਵੀ ਤੁਸੀਂ ਆਪਦਾ ਲੋਕਲ ਕੋਈ ਮੁੰਡਾ ਲਾ ਕੇ ਤੇ ਇਹਨੂੰ ਪਿੰਡ ਪਿੰਡ ਲਿਜਾ ਕੇ ਕੋਸ਼ਿਸ਼ ਕਰੋ ਵੀ ਆਪਾਂ ਮੱਛਰ ਹੈ ਜਿਹੜਾ, ਮੱਛਰ ਦੀ ਜਿਹੜੀ ਪੈਦਾਵਾਰ ਆ ਉਹਨੂੰ ਘਟਾ ਸਕੀਏ ਤੇ ਸਪਰੈਸ ਕਰ ਸਕੀਏ।
ਜੱਥੇਦਾਰ ਜੀ ਨੇ ਅੱਜ ਕਿਹਾ ਕਿ ਇੱਕ ਝੰਡੇ ਥੱਲੇ ਇਹ ਆਓ ਸਾਰੇ ਇਕੱਠੇ ਹੋ ਕੇ।
ਬਿਲਕੁਲ।
ਤੁਸੀਂ ਰੈਡੀ ਹੋ ਕਿ ਅਕਾਲ ਤਖਤ ਸਾਹਿਬ ਦੇ ਹੇਠਾਂ ਆ ਕੇ ਔਰ ਜਿਹੜੀ ਸਰਕਾਰੇ ਖਾਲਸਾ.org ਬਣ ਰਹੀ ਉਹਦੇ ਅੰਡਰ ਕੰਮ ਕਰਨ ਦੇ ਲਈ?
ਦੇਖੋ ਜੀ, ਆਪਣਾ ਅਕਾਲ ਤਖਤ ਸਰਵ ਉੱਚ ਆਪਣਾ ਸੰਸਥਾ ਹੈ, ਮਤਲਬ ਕਿ ਇਹਦੇ ਤੋਂ ਉੱਤੋਂ ਕੁਛ ਨਹੀਂ ਗਾ ਤੇ ਇਹਨਾਂ ਦੇ ਜਿਹੜਾ ਦਿਸ਼ਾ ਨਿਰਦੇਸ਼ ਥੱਲੇ ਆਪਾਂ ਇਹ ਸੋਚਦੇ ਹਾਂ ਵੀ ਮੈਂ ਅੱਗੇ ਆਪਣਾ ਸਪੀਚ ਦੇ ਵਿੱਚ ਵੀ ਇਹੀ ਗੱਲ ਆਖੀ ਸੀ ਵੀ ਮੈਂ 100% ਆਪਦੇ ਆਪ ਨੂੰ ਸਮਰਪਿਤ ਕਰਦਾ ਤੇ ਬਾਕੀ ਤਕਰੀਬਨ ਜਿਹੜੀਆਂ ਆਰਗੇਨਾਈਜੇਸ਼ਨਸ ਜਿਹੜੀਆਂ ਇਸ ਪਲੇਟਫਾਰਮ ਦੇ ਉੱਤੇ ਆ ਕੇ ਖੜੀਆਂ, ਇਕੱਠੀਆਂ ਹੋਈਆਂ, ਇਹ ਇੱਕ ਬੜੀ ਸ਼ਲਾਘਾਯੋਗ ਮਤਲਬ ਕਿ ਜਿਹੜੀ ਹੈਗੀ ਗੱਲ ਹੈ ਵੀ ਸਾਰੀਆਂ ਸਾਰੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਹੈ ਇੱਕ ਪਲੇਟਫਾਰਮ ਦੇ ਉੱਤੇ ਖੜੀਆਂ ਹੋ ਗਈਆਂ।
ਹੂੰ ਹੂੰ
ਇਹ ਬਹੁਤ ਹੀ ਅਕਾਲ ਤਖਤ ਸਾਹਿਬ ਬਣੇ ਜਿਹੜਾ ਆਪਾਂ ਨੂੰ ਮੈਸੇਜ ਲੱਗਿਆ, ਇਹ ਬਹੁਤ ਹੀ ਸ਼ਲਾਘਾਯੋਗ ਜਿਹੜਾ ਹੈਗਾ ਐਫਰਟ ਹੈ ਵੀ ਜਿਹੜਾ ਇਨੀਸ਼ੀਏਟਿਵ ਅਕਾਲ ਤਖਤ ਸਾਹਿਬ ਬਣਿਓ ਲਿਆ ਗਿਆ ਕਿ because reason ਕੀ ਹੈ ਮੱਕੜ ਸਾਹਿਬ, ਮੈਂ ਦੱਸਣਾ ਚਾਹੂੰਗਾ ਵੀ ਕਈ ਮੇਰੇ ਹੀ ਫਰੈਂਡ ਸਰਕਲ ਦੇ ਜਿਹੜੇ ਲੋਕ ਹੈ, ਜਿਵੇਂ ਯੂਪੀ ਤੋਂ ਹੈ, ਉੱਤਰਾਖੰਡ ਜਾਂ ਹੋਰ ਸਟੇਟਸ ਦੇ ਵਿੱਚੋਂ ਮੈਨੂੰ ਕਈ ਫੋਨ ਆਏ ਜਿੱਦੇ ਅਸੀਂ ਉੱਥੋਂ ਚੱਲੇ ਆ ਮੋਹਾਲੀ ਤੋਂ, ਅਸੀਂ ਜਿੱਦੇ ਗੱਡੀਆਂ ਲੈ ਕੇ ਆਪਦੀਆਂ ਤੁਰੇ ਆ ਹੜ੍ਹ ਪੀੜਤ ਏਰੀਏ ਜਾਣ ਵਾਸਤੇ, ਉਹਦੇ ਕੀ ਹੋਇਆ ਕਿ ਅਸੀਂ ਵੀਡੀਓ ਪਾਤੀ ਵੀ ਅਸੀਂ ਉੱਧਰ ਚੱਲੇ ਤੇ ਮੈਨੂੰ ਰਾਹ 'ਚੋਂ ਫੋਨ ਆਉਣ ਲੱਗ ਗਏ ਵੀ ਐਂ ਕਰਕੇ ਤੁਸੀਂ ਚੱਲੇ ਹੋ ਯਾਰ, ਸਾਡਾ ਵੀ ਤਿਲ ਫੁੱਲ ਉੱਥੇ ਕੰਟਰੀਬਿਊਟ ਕਰੋ।
ਹੂੰ
ਕੀ ਹੋਇਆ ਕਿ ਬਟ ਉਹ ਕਹਿੰਦੇ ਵੀ ਅਸੀਂ ਕਰਨਾ ਚਾਹੁੰਦੇ ਹਾਂ, ਸਾਨੂੰ ਇਹ ਨਹੀਂ ਪਤਾ ਵੀ ਅਸੀਂ ਕਿੱਥੇ ਦੇਈਏ, ਜਾਈਏ ਕਿੱਥੇ।
ਜਾਈਏ ਕਿੱਥੇ?
ਐਂਡ what happened ਕਿ ਮੈਂ ਉਹ ਤੋਂ ਬਾਅਦ ਉਹਨਾਂ ਨੂੰ ਆਖਿਆ ਵੀ ਕੋਈ ਗੱਲ ਨਹੀਂ, ਜਿੱਥੇ ਮੈਨੂੰ ਜੋ ਵੀ ਮੈਨੂੰ ਲੱਗਿਆ ਮੈਨੂੰ ਵਾਚ ਕਰਨ ਦਿਓ, ਪਹਿਲਾਂ ਏਰੀਆ ਜਾ ਕੇ ਮੈਨੂੰ ਸਰਵੇ ਕਰਨ ਦਿਓ, I'll update you, ਅਸੀਂ ਤੁਹਾਨੂੰ ਇਨਫੋਰਮ ਕਰਦੇ ਰਵਾਂਗੇ, ਜਿੱਥੇ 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 ਜਿਹੜੀ ਚੀਜ਼ ਦੀ ਲੋੜ ਹੋਈ ਉੱਥੇ ਉੱਥੇ ਤੁਸੀਂ ਉਹ ਚੀਜ਼ ਭੇਜੀ ਜਾਇਓ। ਸੋ ਇਸ ਕਰਕੇ ਉਹੀ ਚੀਜ਼ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਿਹੜਾ ਇਨੀਸ਼ੀਏਟਿਵ ਲਿਆ ਹੈ ਵੀ ਇੱਕ ਪਲੇਟਫਾਰਮ ਦੇ ਉੱਤੇ ਆਪਾਂ ਇਕੱਠੇ ਹੋਈਏ। ਇੱਥੇ ਜਿਹੜੀ ਡਿਮਾਂਡ ਹੈ ਥੱਲੇ ਏਰੀਏ ਦੀ, ਜਿਹੜੇ ਫਲੱਡ ਅਫੈਕਟਡ ਏਰੀਆਜ਼ ਹੈ, ਉਹਦੀ ਜਿਹੜੀ ਡਿਮਾਂਡ ਆ ਉਹ ਇੱਥੇ ਆਵੇ। ਇੱਥੋਂ ਜਿਹੜੀ ਡਿਮਾਂਡ ਹੈ ਜਿਹੜੀ ਪ੍ਰੋਕਿਉਰਮੈਂਟ ਟੀਮਾਂ ਪਿੱਛੇ, ਜਿਵੇਂ ਸਾਡੇ ਵਰਗੀ ਕੋਈ ਸੰਸਥਾ ਜਾਂ ਕੋਈ ਹੋਰ ਵੀ ਜਿਹੜੀਆਂ ਸੰਸਥਾਵਾਂ ਹੈਗੀਆਂ, ਉਹਨਾਂ ਤੋਂ ਜਿਹੜਾ ਸਮਾਨ ਆਉਂਦਾ ਉਹ ਇੱਕ ਪਲੇਟਫਾਰਮ ਤੇ ਆਵੇ ਤੇ ਇੱਥੋਂ ਡਿਸਟ੍ਰੀਬਿਊਸ਼ਨ ਹੋਵੇ। ਇਹ ਇੱਕ ਚੀਜ਼ ਮੈਂ ਕਹਿਣਾ ਵੀ ਬੜਾ ਪੋਜ਼ਿਟਿਵ ਇੱਕ ਤਰੀਕਾ ਹੈ ਵਿਉਂਤਬੰਦੀ ਨਾਲ।
ਔਰ ਵਿਉਂਤਬੰਦ ਤਰੀਕੇ ਨਾਲ ਲੋਕਾਂ ਤੱਕ ਪਹੁੰਚਦਾ ਹੋ ਜਾਊਗਾ, ਮਿਸਯੂਜ਼ ਆਫ ਫੰਡਸ ਨਹੀਂ ਹੋਣਗੇ।
ਹਾਂ, ਹਰ ਰਾਈਟ, that's the point we misuse of funds ਨਹੀਂ ਹੁੰਦਾ, ਜਿਹੜਾ ਸਮਾਨ ਹੈ ਜਿਹੜਾ ਲਵਾਰਸ ਹੋ ਕੇ ਇੱਧਰ ਉੱਧਰ ਖਰਾਬ ਬਿਖਰ ਜਾਂਦਾ ਨਾ, ਉਹ ਚੀਜ਼ ਨਹੀਂ ਹੁੰਦੀ। ਹੁਣ ਤੁਸੀਂ ਰੀਸੈਂਟਲੀ ਇੱਕ ਮੈਸੇਜ ਪਾਇਆ ਸੀਗਾ ਸੈਨੀਟਰੀ ਪੈਡਸ ਬਾਰੇ, that was a big message ਤੇ ਸਾਰਿਆਂ ਨੇ ਉਹ ਬੜਾ ਉਹਦੇ ਤੇ ਐਕਸ਼ਨ ਕੀਤਾ।
ਜੀ ਜੀ ਹੂੰ ਹੂੰ ਜੀ
Even I did it. What I did ਕਿ ਮੈਂ ਉੱਥੋਂ ਅਸੀਂ 5000 ਸੈਨੀਟਰੀ ਪੈਡ ਲਿਆ ਤੇ ਅਸੀਂ ਲਿਆਏ, but the problem was that ਕਿ ਅਸੀਂ ਇੱਥੇ ਆ ਕੇ ਵੰਡਦੇ ਕਿੱਥੇ, ਸਾਡੇ ਕੋਲੇ ਕੋਈ ਵੰਡਣ ਵਾਲਾ ਹੈ ਨਹੀਂ ਸੀ, because ਅਸੀਂ ਜਾ ਕੇ ਉੱਥੇ ਨਹੀਂ।
ਹੂੰ ਹੂੰ ਔਰ ਮੈਂ ਮਤਲਬ ਇੱਕ ਥਾਂ ਦੀ, ਮੈਂ ਪਿੰਡ ਦਾ ਨਾਂ ਨਹੀਂ ਲੈਂਦਾ ਕਿ ਬਦਨਾਮੀ ਹੁੰਦੀ ਹੈ, ਅਸੀਂ ਸੈਨੀਟਰੀ ਪੈਡਸ ਵੰਡਣ ਗਏ ਤੇ ਬੰਦੇ ਪੈ ਗਏ, ਔਰ ਅਸੀਂ ਉਹਨਾਂ ਨੂੰ ਐਕਸਪਲੇਨ ਕਰ ਰਹੇ ਸੀ ਕਿ ਜੇ ਆਪਦੀ ਵਾਈਫ ਜਾਂ ਬੇਟੀ ਵਾਸਤੇ ਲਿਜਾਣੇ ਆ ਲੈ ਜਾ, ਪਰ ਇਹ ਸੈਨੀਟਰੀ ਪੈਡਸ ਨੇ।
ਹੂੰ ਹਾਂ, ਲੈ ਕੇ ਜਾਓ। ਰਾਈਟ ਰਾਈਟ
ਪਰ ਉੱਥੇ ਹੋੜ ਇਹ ਲੱਗੀ ਸੀ ਵੀ ਨਹੀਂ, ਦੇ ਦਿਓ ਜੋ ਵੀ ਹੈ।
ਦੇ ਦਿਓ ਜੋ ਵੀ ਹੈ।
ਹਾਂ, ਤਾਂ ਇਹ ਪ੍ਰੋਬਲਮਸ ਵੀ ਆਈਆਂ।
ਇਹ ਪ੍ਰੋਬਲਮਸ ਆਉਂਦੀਆਂ, ਸਾਨੂੰ ਵੀ ਇਹ ਪ੍ਰੋਬਲਮ ਫੇਸ ਕਰਨੀ ਪਈ ਵੀ ਅਸੀਂ ਕਿਹਨੂੰ ਜਾ ਕੇ ਇਹ ਚੀਜ਼ਾਂ ਦੇਈਏ। ਫਿਰ ਅਸੀਂ ਅਲਟੀਮੇਟਲੀ ਕੀ ਹੋ ਗਿਆ ਕਿ ਸਾਡੇ ਕੋਲ ਗੱਡੀ ਦੇ ਵਿੱਚ ਸੀਗੇ, ਫਿਰ ਅਸੀਂ ਗੁਰਦੁਆਰਾ ਸਾਹਿਬ ਅਸੀਂ ਜਿਹੜੇ ਹੈਗੇ ਆ ਸਾਰੇ ਡੋਨੇਟ ਕਰਿਆ। ਉੱਥੇ ਕਲੀਨਿਕ ਹੈਗਾ, ਉੱਥੇ ਇੱਕ ਲੇਡੀ ਅਮਨ
ਹੂੰ
ਆਪਣਾ ਡਾਕਟਰ ਸੀ ਤੇ ਉਹਨਾਂ ਨੇ ਸਾਨੂੰ ਦਿੱਤਾ ਵੀ ਕੋਈ ਗੱਲ ਨਹੀਂ, ਅਸੀਂ ਆਪੇ ਮੈਨੇਜ ਕਰ ਲਾਂਗੇ, ਅਸੀਂ ਆਪੇ ਵੰਡ ਦਿਆਂਗੇ, ਸਾਡੇ ਕੋਲੇ ਡਿਮਾਂਡ ਆਉਂਦੀ ਰਹਿੰਦੀ ਹੈ। ਸੋ ਇਹੋ ਜਿਹੀਆਂ ਪ੍ਰੋਬਲਮਸ ਕਈ ਆਉਂਦੀਆਂ, ਜਿਵੇਂ ਆਪਣੇ ਜਥੇਦਾਰ ਸਾਹਿਬ ਨੇ ਜਿਵੇਂ ਅੱਜ ਆਖਿਆ ਵੀ ਆਪਾਂ ਇੱਕ ਐਪ ਤਿਆਰ ਕਰਦੇ ਹਾਂ, ਸੋ ਉਹ ਚੀਜ਼ ਕਾਫੀ ਹੈਲਪਫੁਲ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜੇ ਡੋਨੇਟਰਸ ਹੈ ਤੇ ਜਿਹੜੇ ਆਪਣੇ ਅਫੈਕਟਡ ਏਰੀਆ ਦੇ ਵਿੱਚ ਜਿਹੜੇ ਵਿਕਟਮਸ ਹੈਗੇ, ਜਿਹੜਾ ਉਹਨਾਂ ਦਾ ਗੈਪ ਹੈ ਨਾ, ਉਹ ਕੰਮ ਘੱਟ ਜੂਗਾ ਜੀ।
ਹੂੰ ਹੂੰ ਵਿਕਟਮ ਨੇ ਜਿਹੜੇ, ਉਹਨਾਂ ਤੱਕ ਪਹੁੰਚਣ, ਉਹ ਘੱਟ ਜਾਊਗਾ ਬਿਲਕੁਲ। ਬਹੁਤ ਧੰਨਵਾਦ ਬਾਈ, ਤੁਸੀਂ ਗੱਲਬਾਤ ਕੀਤੀ, ਸਮਾਂ ਦਿੱਤਾ, thank you so much.
Thank you, ਮਿਹਰਬਾਨੀ ਮੱਕੜ ਸਾਹਿਬ।
ਔਰ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਲਈ ਅਸੀਂ ਅਰਦਾਸ ਕਰਦੇ ਹਾਂ ਕਿ ਜਿਵੇਂ ਚੜ੍ਹਦੀ ਕਲਾ 'ਚ ਹਮੇਸ਼ਾ ਹੋ ਰਿਹਾ, ਫਾਊਂਡੇਸ਼ਨ ਚੜ੍ਹਦੀ ਕਲਾ 'ਚ ਰਹੇ, ਤੁਸੀਂ ਚੜ੍ਹਦੀ ਕਲਾ 'ਚ ਰਹੋ ਬਾਈ।
ਗੁਰੂ ਮਹਾਰਾਜ ਕਿਰਪਾ ਕਰੂਗਾ ਜੀ, ਜਿੰਨਾ ਚਿਰ ਮੈਂ ਹੈਗਾ ਵਿੱਕੀ ਦਾ ਨਾਂ ਹੀ ਚੜ੍ਹਦੀ ਕਲਾ ਚ ਰਹੂਗਾ। ਮੈਂ ਤੇ ਮੇਰੇ ਭਰਾ, ਉਹਦੇ ਦੋਸਤ, ਸਾਰੇ ਜਣੇ ਅਸੀਂ ਗੁਰੂ ਦੀ ਮਿਹਰ ਨਾਲ ਇਸ ਫਾਊਂਡੇਸ਼ਨ ਨੂੰ ਗਾਂਹ ਵਧਾਉਂਦੇ ਰਵਾਂਗੇ।
ਧੰਨਵਾਦ ਬਾਈ।
Thank you.
Camera person Malkit Singh ਦੇ ਨਾਲ Simranjotsinghmakkar, SMTV, Shri Amritsar Sahib.